ਲਓ ਜੀ, ਸਮਾਂ ਹੋ ਗਿਆ ਕੰਮ ਤੇ ਲੱਗਾ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਹੋਰ ਤਲਵਿੰਦਰ ਫਿਰ?
ਠੀਕ ਆ ਵਧੀਆ, ਮੈਂ ਤਾਂ ਮਿਲਣ ਆਇਆ ਸੀਗਾ ਯਾਰ।
ਤੇ ਟਾਈਮ ਦਾ ਪਤਾ ਨਹੀਂ ਲੱਗਿਆ ਹਨਾ।
ਚਲੋ ਗੱਲਾਂ ਬਾਤਾਂ ਕਰੀਆਂ ਬਾਈ ਨਾਲ, ਬਾਈ ਕਹਿੰਦਾ ਹੁਣ ਟਾਈਮ ਹੋ ਗਿਆ ਬਈ ਚੱਲਦੇ ਆ।
ਹੁਣ ਤੂੰ ਵੀ ਵਗ ਜਾ।
ਮੈਂ ਵੀ ਚੱਲਿਆ, ਮੋਟਰਸਾਈਕਲ ਮਾੜਾ ਠੰਡਾ ਹੋ ਗਿਆ, ਉਹਦੇ ਸਾਹਮਣੇ ਲਾਤਾ ਉਧਰ।
ਆ ਦੇਖੀ, ਪਹਿਲਾਂ ਕੂਲਰ ਦਿਖਾ ਦੇ ਹਨਾ ਤਲਵਿੰਦਰ, ਆ ਨਿੱਕੇ ਨਿੱਕੇ ਕੂਲਰ ਨੇ ਆਹ।
ਹਾਂ, ਹੈਂ? ਨਾ ਫਰਜ਼ ਕਿੱਡੇ ਕਿੱਡੇ।
ਆ ਬਈ ਜਿਹੜੇ ਭਰਾਵਾਂ ਨੇ ਦੇਖੇ ਨਹੀਂ, ਆਪਾਂ ਤੁਹਾਨੂੰ live ਦੇ ਵਿੱਚ ਦਿਖਾਉਂਦੇ ਆ। ਸੱਚੀ ਮੁੱਚੀ ਕੂਲਰ ਹੈ ਬਈ ਇਹ। ਅੱਜ ਤੋਂ ਕਿੰਨੇ ਸਾਲ ਪਹਿਲਾਂ ਤਲਵਿੰਦਰ ਹੋਣੇ? 25 ਸਾਲ ਪਹਿਲਾਂ?
ਇਹ 2000 ਵੇਲੇ ਸੀ, ਹਾਂਜੀ। ਕਿੰਨੇ ਸਾਲ ਹੋ ਗਏ ਦੇਖੋ ਤੁਸੀਂ।
24-25 ਸਾਲ ਪਹਿਲਾਂ ਏਸੀ ਕੂਲਰ ਵੱਜਦੇ ਸੀ ਇਹ, ਹਨਾ? ਉਹ ਵੀ ਤੁਹਾਨੂੰ ਦਿਖਾਉਂਦੇ ਆ ਵੀ ਏਸੀ ਕੂਲਰ ਕਿਵੇਂ ਵੱਜਦੇ ਸੀ, ਹਨਾ? ਤੇ
ਇੱਥੇ ਲੱਗੇ ਹੋਏ ਸੀ।
ਹਾਂ, ਉਹ ਆਪਾਂ ਇਹਨਾਂ ਨੂੰ ਦਿਖਾ ਦਿਆਂਗੇ। ਆਹ ਸੀਗੀ ਇਹਦਾ ਜਿਹੜਾ ਸਿਸਟਮ ਹੈ।
ਆਹ ਪੁਲੀ ਸੀਗੀ। ਆਹ ਪੁਲੀ ਤਾਂ ਮੋਟਰ ਤੇ ਲੱਗੀ ਹੋਈ ਸੀ।
ਅੱਛਾ, ਮੋਟਰਾਂ ਤੇ ਲੱਗੀਆਂ ਹੁੰਦੀਆਂ ਸੀਗੀਆਂ।
ਉਹ ਜਿਹੜਾ ਵੀਲ ਪਿਆ ਉਹ ਵੱਡਾ, ਉਹ ਇਹਨਾਂ ਤੇ ਲੱਗਿਆ ਹੁੰਦਾ ਜਨਰੇਟਰ ਤੇ। ਆਹ ਪਿਆ ਵੱਡਾ ਵੀਲ।
ਇਹ ਜਨਰੇਟਰ ਤੇ ਲੱਗਿਆ ਹੁੰਦਾ ਸੀਗਾ।
ਹਾਂ, ਇਹ ਲੱਗਿਆ ਹੁੰਦਾ ਸੀ ਉਹ ਤੇ, ਉਹ ਸੀਗਾ ਬਲੋਅਰ।
ਅੱਛਾ।
ਉਹ ਬਲੋਅਰ ਇਹਦੇ ਵਿੱਚ ਲੱਗਿਆ ਹੋਇਆ ਸੀ, ਉਹ ਸਾਫਟ ਪੈ ਕੇ ਤੇ ਉਹ ਹਵਾ ਬਣਾਉਂਦਾ ਸੀ ਪੂਰੀ।
ਹਾਂ, ਪੂਰਾ ਬਰਫ਼।
ਪੈਂਦੀ ਸੀ ਤੇ ਬਰਫ਼। ਇਹ ਵਿੱਚ ਬਰਫ਼ ਲੱਗੀ ਹੋਈ ਸੀਗੀ, ਘੱਟੋ ਘੱਟ ਤਿੰਨ ਚਾਰ ਛਿੱਲੀਆਂ ਬਰਫ਼ ਦੀਆਂ ਲੱਗਦੀਆਂ ਸੀ ਇਹ 'ਚ।
ਆ ਜਾ, ਆਪਾਂ ਉਹ ਚੀਜ਼ ਵੀ ਦਿਖਾਈਏ ਜਿੱਥੇ ਲੱਗੇ ਹੋਏ ਸੀ ਇਹ।
ਹਾਂ ਜੀ, ਉਹ ਵੀ ਦਿਖਾ ਦਿਓ, ਇੱਥੇ ਕਮਰੇ ਦੇ ਇੱਥੇ ਲੱਗੇ ਸੀਗੇ ਇਹ।
ਇਹ ਇਹਦੇ ਵਿੱਚ ਸੀ ਨਾ ਤਲਵਿੰਦਰ ਇਹ?
ਹਾਂਜੀ। ਆਹ ਇੱਥੇ ਲੱਗਿਆ ਹੋਇਆ ਸੀ ਸਿਸਟਮ ਇਹ। ਇੱਥੋਂ ਦੀ ਬਰਫ਼ ਪੈਂਦੀ ਸੀਗੀ ਤੇ ਇੱਥੋਂ ਤੱਕ ਇਹ ਸੀਗੇ ਜਿਹੜੇ ਲੱਗੇ ਹੋਏ, ਇੱਥੇ ਕੰਧ ਕੱਢੀ ਹੋਈ ਸੀਗੀ।
ਤੇ ਇੱਥੇ ਜਿਹੜੇ ਹੋਏ ਸੀ ਹਨਾ?
ਹਾਂ, ਤੇ ਇੱਥੇ ਜਿਹੜੇ ਉਹ ਸੀਗੇ, ਇੱਥੋਂ ਦੀ ਹਵਾ ਜਾਂਦੀ ਸੀ ਅੰਦਰ ਤਾਂ ਹਾਲ ਦੇ ਵਿੱਚ।
ਹਾਲ ਦੇ ਬਹੁਤ ਟਾਈਮ ਪਹਿਲਾਂ ਇੱਥੋਂ ਦੀ ਜਾਂਦੀ ਸੀ ਹਨਾ?
ਹਾਂ। ਹੁਣ ਏਸੀ ਆ ਗਏ, ਉਦੋਂ ਘੱਟ ਹੁੰਦੇ ਸੀ ਏਸੀ, ਮਹਿੰਗੇ ਬੜੇ।
ਹਾਂ, 20-25, ਬਾਕੀ ਇੰਨੀ ਪੂਰੀ ਨਹੀਂ ਕਰਦੇ ਸੀ ਨਾ, ਲੱਗਦੇ ਵੇਲੇ।
ਤਾਂ ਜੀ ਬਰਫ਼ ਜਮਾਉਂਦੇ ਸੀ, ਮੈਂ ਕਹਿੰਦਾ ਠੰਡਾ ਠੰਡਾ, ਅਗਲਾ ਕਹਿੰਦਾ ਯਾਰ ਕਿੱਥੇ ਆ ਇੰਨੀ ਠੰਡ।
ਤੇ ਤਿੰਨ ਤਿੰਨ ਸਿੱਲੀਆਂ ਪਾਉਂਦੇ ਸੀ ਕਹਿੰਦੇ ਬਰਫ਼ ਦੀਆਂ, ਹਨਾ?
ਖਤਮ ਹੋ ਜਾਂਦੀਆਂ 3 ਘੰਟਿਆਂ 'ਚ, ਘੰਟਾ ਚੱਲਦੀ ਸੀ।
ਇੱਕ ਮਤਲਬ
ਤਿੰਨ ਛਿੱਲੀਆਂ 3 ਘੰਟੇ ਚੱਲਦੀਆਂ ਸੀ।
3 ਘੰਟੇ।
ਮੁੱਕੇ ਨਹੀਂ, ਫਿਰ ਦੂਜੀ ਵਾਰ ਤੇ।
ਠੀਕ ਹੈ।
ਹਾਂਜੀ।
ਇਹ ਲਓ ਜੀ, ਇਹ ਆ ਗਏ ਪਹਿਲਾਂ ਵਾਲੇ ਆਪਣੇ ਏਸੀ ਕੂਲਰ।
ਏਸੀ ਕੂਲਰ।
ਏਸੀ ਕੂਲਰ ਨਹੀਂ, ਹੁਣ ਵਾਲੇ ਤਾਂ ਕੂਲਰ ਹੀ ਹੋਰ ਹਿਸਾਬ ਦੇ ਨੇ, ਨਿੱਕੇ ਨਿੱਕੇ ਆ ਗਏ ਨਾ।
ਕੂਲਰ ਹੀ ਆ, ਜਿਹਦਾ ਪਾਣੀ ਨਾਲ ਖਰਾਬ ਹੋਈਆਂ, ਵੇਖ ਲਓ, ਹਲੇ ਲੋਹਾ ਨਹੀਂ ਖਰਾਬ ਹੋਇਆ। ਆਹ ਦੇਖੋ ਗਰਿੱਲਾਂ ਬਣੀਆਂ ਹੋਈਆਂ ਜਿਵੇਂ ਹੁਣ ਹਨੀ ਪੈਡ ਸਾਈਡਾਂ ਤੇ ਲਾਈਆਂ ਹੁੰਦੀਆਂ ਸੀ, ਦੇਖੋ ਪਾਣੀ ਡਿੱਗਦਾ ਸੀ ਨਾ ਵੀ ਜੀ, ਹਨਾ?
ਹਨੀ ਪੈਡ, ਗੱਲ ਤਾਂ ਸਹੀ ਹੈ ਹਨਾ।
4 ਇੰਚੀ ਧਾਰ ਪੈਂਦੀ ਸੀਗੀ ਜੀ।
ਠੀਕ ਹੈ, ਇਹ ਛੱਡਦੇ ਸੀ ਠੰਡਕ ਹਨਾ।
ਹਾਂ।
ਤੇ ਹੁਣ ਬਈ ਦੂਜੇ
ਪਿਆ ਨੀ, ਦੇਖੋ ਉਵੇਂ ਇੱਕ ਪਈਆਂ ਪੱਤੀਆਂ, 25 ਸਾਲ ਪਹਿਲਾਂ ਦਾ ਲੋਹਾ।
ਹਨੀ ਪੈਡ ਵੱਜਦੀ ਹੈ ਹਨਾ ਇਹ?
ਹਾਂਜੀ, ਹਾਂ।
ਹਨੀ ਪੈਡ, ਵਾਹ ਜੀ ਵਾਹ। ਹੈਂ?
ਪਾਣੀ
ਤਲਵਿੰਦਰ, ਪੱਖੇ ਹੈ ਹੀ ਬੜੇ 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 ਨੇ ਯਾਰ ਇਹ ਤਾਂ, ਹਨਾ?
ਵੱਡੇ ਜੀ, ਹਾਂ। ਇਹ ਠਾਰਦੇ ਸੀ ਐਡੇ ਐਡੇ ਹਾਲਾਂ।
ਹਾਂ, ਮੰਨ ਲੈ ਵੀ ਜਿਹੜੇ ਬੜੇ ਬੜੇ ਜਿਵੇਂ ਪੈਲਸ ਜਾਂ ਹੋਰ ਚੀਜ਼ਾਂ ਹੁੰਦੀਆਂ ਸੀ, ਹੈਂ?
ਆਹ ਦੇਖੋ ਪੁਲੀ ਦੇਖੋ ਤੁਸੀਂ। ਬੈਲਟਾਂ ਚੜ੍ਹਦੀਆਂ ਸੀ ਤੇ।
ਵਾਹ ਜੀ ਵਾਹ।
ਨਹੀਂ ਸੀ ਜੀ। ਤੇ ਇੱਥੋਂ ਦੀ ਹਵਾ ਬਣਾ ਬਣਾ ਵਿੱਚ ਦੀ ਛੱਡਦਾ ਇਹਦੇ।
ਦੇਖ ਲੈ, ਦੁਨੀਆ ਬੜੀ ਦਿਮਾਗੀ ਤੋਂ ਦਿਮਾਗੀ ਪਈ ਹੈ, ਹਨਾ?
ਜੁਗਾੜ ਲਾਇਆ।
ਸਮੇਂ ਸਮੇਂ ਦੇ ਮੁਤਾਬਕ ਹਰ ਚੀਜ਼ ਦਾ ਹੱਲ ਹੋ ਜਾਂਦਾ, ਹਨਾ?
ਹਾਂ।
ਆਹ ਹਨੀ ਪੈੜਾਂ ਆ ਗਈਆਂ ਹਨਾ ਤਲਵਿੰਦਰ?
ਹਾਂਜੀ, ਦੇਖੋ ਹਲੇ ਬਹੁਤ ਵਧੀਆ ਪਿਆ ਤੁਸੀਂ ਲੋਹਾ।
ਤੇ ਹੁਣ ਵਾਲੀਆਂ ਦਾ ਹਾਂ, ਪਹਿਲਾਂ ਵਾਲੇ ਲੋਹੇ ਦੀ ਨਿਸ਼ਾਨੀ ਹੈ ਇਹ ਵੀ ਵਧੀਆ ਚੀਜ਼ ਹੁੰਦਾ ਸੀ।
ਤੁਸੀਂ ਹਲੇ ਵੀ ਐਂ ਵੀ ਗਲਿਆ ਨਹੀਂ ਜਨਾਬ। ਹਾਂਜੀ ਹਾਂ, ਹੁਣ ਵਾਲੀਆਂ ਤਾਂ ਤੁਸੀਂ ਇੱਕ ਸੀਜ਼ਨ ਚਲੋ ਜੀ ਗਲ ਗਿਆ, ਪਰੇ ਸੁੱਟਣੇ ਜਾਲੀਆਂ ਵੇਚਣਾ ਕਬਾੜੀਏ।
ਲੈ ਆ ਜਾ ਬਈ ਗੋਬਿੰਦ।
ਚਲੋ ਬਈ ਚੱਲੀਏ ਹੁਣ। ਚੰਗਾ ਮੀਤੇ, ਠੀਕ ਆ ਬਾਈ, ਠੀਕ।
ਚੰਗਾ ਜੀ, ਤੇ ਚਲੋ ਠੀਕ ਹੈ ਤਲਵਿੰਦਰ ਜੀ, ਓਕੇ, ਬਾਕੀ ਮਿਲਦੇ ਆ, ਬਾਬਾ ਸੁੱਖ ਰੱਖੇ। ਠੀਕ ਹੈ,
ਹਾਂ ਜੀ, ਫੇਰ ਕਰਦੇ ਆਪਾਂ, ਚੱਲਾਂਗੇ ਉਸ ਤੋਂ ਬਾਅਦ ਜਿਹੜਾ ਪਹਾੜੀ ਏਰੀਆ ਦਿਖਾਉਣਾ ਆਪਾਂ ਇਹਨਾਂ ਨੂੰ ਬਾਈਆਂ ਨੂੰ, ਫਿਰ ਚੱਲਾਂਗੇ ਹਿਮਾਚਲ ਪ੍ਰਦੇਸ਼।
ਹਾਂ ਉਹ ਤੋਂ ਬਾਅਦ ਦਿਖਾਵਾਂਗੇ ਫਿਰ।
ਠੀਕ ਹੈ ਜੀ।
ਤੇ ਚੱਲ ਜੇ ਤੜਕੇ ਤੇਰਾ ਕੋਈ ਬਣਦਾ ਹੋਇਆ ਤਾਂ ਮੈਨੂੰ ਦੱਸ ਦੀ।
ਹਾਂ, ਮੈਂ ਫੋਨ ਕਰ ਦੂੰ ਆਪਣੇ ਇੱਥੇ ਅੰਦਰ ਅੰਦਰ ਹੀ ਹੈ ਕੰਮ।
ਹਾਂ ਠੀਕ ਹੈ, ਹਾਂ ਆ ਜਾਓ ਜੀ ਉਸਤਾਦ ਜੀ, ਆ ਜਾਓ। ਹਾਂ 2 ਵੱਜ ਗਏ।
ਹੁਣ ਲਾ ਸਰਦਾਰ ਨੂੰ ਹੁਣ ਕਿਸੇ ਨੂੰ ਕੱਟ ਦੋ ਜੀ।
ਹੈਂ ਕੀ ਕੀ ਉਹ ਤਾਂ ਉਹ ਵੀ ਪੱਟਣੇ ਪੈਣੇ।
ਕਟਰ ਆ ਪੜ ਦਾਂਗੇ ਆਪਾਂ ਗਰੰਡਰ ਨੂੰ।
ਆ ਜਾਓ।
ਅੱਗੇ ਬੱਬਾ
ਹੈਲੋ ਕੈਸੇ ਭਾਜੀ, ਹਿੰਦੁਸਤਾਨ ਜਿੰਦਾਬਾਦ। ਵਾਹ ਜੀ ਵਾਹ, ਆ ਜਾਓ ਜੀ। ਹੋਰ ਬਾਈ ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ, ਠੀਕ ਹੋ? ਵਧੀਆ। ਆ ਜਾ, ਪਾਣੀ ਮਾਰ ਕੇ ਕਟਰ ਦੀ ਲੋੜ ਹੀ ਨਹੀਂ, ਪੱਟਾਂਗੇ ਆਪਾਂ। ਲਓ ਜੀ, ਪਹਿਲਾਂ ਸਮੇਂ ਸਮੇਂ ਦੀ ਗੱਲ ਹੈ ਵੀ 1999 ਦੇ ਵਿੱਚ ਇਹ ਚੀਜ਼ ਬਣੀ ਸੀ ਤੇ 1925 ਦੇ ਵਿੱਚ ਇਹਦੀ ਜਿਹੜੀ ਮਿਆਦ ਹੈ ਸਮਾਪਤ ਹੋ ਚੁੱਕੀ ਹੈ ਪੰਜਵੇਂ ਮਹੀਨੇ ਦੇ ਵਿੱਚ। ਹੁਣ ਇੱਥੇ ਸਿਸਟਮ ਹੋਰ ਹੋ ਜਾਣਾ, ਏਸੀ ਵਗੈਰਾ ਲੱਗ ਜਾਣੇ ਨੇ, ਗੱਲਾਂ ਬਾਤਾਂ ਹੋਰ ਹੋ ਜਾਣੀਆਂ ਨਾ। ਸੋ ਸਾਰੇ ਭਰਾਵਾਂ ਦਾ ਧੰਨਵਾਦ ਜਿਹੜੇ ਭਰਾ ਆਪਣੇ ਨਾਲ ਇਸ ਪੇਜ 'ਤੇ ਜੁੜੇ ਹੋਏ ਨੇ। ਸੋ ਇਸੇ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋਰ ਵੀਡੀਓ ਦੇਖਣ ਲਈ। ਹਾਂਜੀ, ਆਪ ਮੈਂ ਹੂੰ ਜੀ ਮੂਸਾ ਮਾਨਸਾ, ਸਿੱਧੂ ਮੂਸੇਵਾਲੇ ਦੇ ਪਿੰਡ ਤੋਂ। ਸੋ ਸਾਰੇ ਭਰਾਵਾਂ ਦਾ ਧੰਨਵਾਦ। ਰਾਇਸ਼ਾ, ਮੈਂ ਹੈਗਾ ਜੀ ਮਾਨਸਾ 215 PB 31। ਆਓ ਜੀ, ਉਹਨੂੰ ਕਰੋ ਗੋਬਿੰਦ ਸੈੱਟ ਫਿਰ ਸਿਸਟਮ ਹੈ, ਇਹਨੂੰ ਸਾਰੇ ਨੂੰ ਭਿਉਂ ਕਰਕੇ ਸੁੰਬਰ ਕੇ ਜੇ ਮੈਂ ਇੱਟਾਂ ਤੇ ਮਾਰ ਲੈਂਦਾ ਪਾਣੀ। ਲਓ ਜੀ ਬਾਈ ਜੀ, ਹੁਣ ਆਪਾਂ ਨੂੰ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਤੇ 2 ਵੱਜ ਗਏ ਬਾਈ ਜੀ, ਹੋ ਗਿਆ ਆਪਣਾ ਲੱਗਣ ਦਾ ਕੰਮ ਤੇ ਟਾਈਮ। ਸੋ ਸਾਰੇ ਭਰਾਵਾਂ ਦਾ ਧੰਨਵਾਦ। ਤੇ ਗੋਬਿੰਦ ਬਾਏ ਕਰਦੇ ਸਾਰੇ ਭਰਾਵਾਂ ਨੂੰ।
ਬਾਏ।
ਚਲੋ ਜੀ, ਫੇਰ ਆਪਾਂ ਨਵੀਂ ਵੀਡੀਓ ਲੈ ਕੇ ਆਵਾਂਗੇ। ਸੋ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।